ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆਪਾਂ ਅੱਜ ਤੇ ਵੀਰ ਗੁਰਲਾਲ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਪਿੰਡ ਡੱਲ ਤੇ ਦੋਸਤੋ ਨਾਲ ਲੱਗਦੇ ਪਿੰਡ ਵਾਂ ਤਾਰਾ ਸਿੰਘ, ਡਲੀਰੀ, ਕਲਸੀਆਂ, ਖਾਲੜਾ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਭਿੱਖੀਵਿੰਡ ਤੋਂ ਕੋਈ ਦਸ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਡੱਲ। ਅੱਜ ਵੀਰ ਗੁਰਲਾਲ ਦੇ ਕੋਲ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਨੀਲੀ ਰਾਵੀ ਦੀ ਮੈਂ ਵੀ ਇੱਕ ਤੁਹਾਨੂੰ ਦਿਖਾਵਾਂਗੇ। ਕਾਫੀ ਭਰਾ ਆਪਣੇ ਫੋਨ ਕਾਲ ਕਰਦੇ ਰਹਿੰਦੇ ਆ ਤੇ ਇੱਕ ਬਹੁਤ ਵੱਡੀ ਤੁਹਾਨੂੰ ਮੱਝ ਦਿਖਾ ਦਿਆਂਗੇ। ਪਿੱਛੋਂ ਬੈਕਗ੍ਰਾਉਂਡ ਵੀਰ ਗੁਰਲਾਲ ਨੇ ਵੀ ਦੱਸੀ ਸੀ ਵੀ ਪਿੱਛੋਂ ਇਹਦੀ ਹਰਿਆਣੇ ਦੀ ਜੰਪਲ ਆ, ਠੀਕ ਆ ਜੀ, ਪਿਛਲੇ ਸਾਲ ਕਿਤੇ ਉਧਰੋਂ ਇੱਧਰ ਆਈ ਆ। ਤੇ ਇੱਕ ਵੈੜ ਤੁਹਾਨੂੰ ਦਿਖਾ ਦਿਆਂਗੇ, ਵੈੜ ਵੀ ਤਕਰੀਬਨ ਟੁੱਕੀ ਤਿਆਰੀ ਤੇ ਆ। ਰੇਟ ਬੜਾ ਜਾਇਜ਼ ਤੇ ਜੈਨੂਇਨ ਮੁੱਲ ਆ, ਠੀਕ ਆ ਜੀ। ਕ੍ਰਾਸ ਬਰੀਡ ਦੇ ਵਿੱਚ ਆ, ਐਚ ਐਫ ਕ੍ਰਾਸ ਬਰੀਡ ਦੇ ਵਿੱਚ, ਤੇ ਮਾਲ ਤਕਰੀਬਨ ਗੱਬਣ। ਬਾਕੀ ਪੂਰੀ ਗੱਲਬਾਤ ਕਰਦੇ ਆ ਵੀਰ ਗੁਰਲਾਲ ਦੇ ਨਾਲ। ਗੁਰਲਾਲ ਵੀਰੇ, ਕੀ ਹਾਲ ਚਾਲ ਆ?
ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਮਹਾਰਾਜ ਕਾਇਮ?
ਹੋਰ ਸੁਣਾਓ, ਚੜ੍ਹਦੀ ਕਲਾ।
ਠੀਕ ਆ ਮਹਾਰਾਜ, ਠੀਕ ਆ।
ਹਾਂਜੀ।
ਲੈ ਵੀ ਗੁਰਲਾਲ ਵੀਰੇ, ਅੱਜ ਟੋਟਲ ਆਪਣੇ ਕੋਲ ਚਾਰ ਹੀ ਪਸ਼ੂ ਆ।
ਚਾਰ ਨਾ ਗਿਆ ਸੰਧੂ ਸਾਹਿਬ, ਤਿੰਨੇ ਮੱਝਾਂ ਝੋਟੀਆਂ ਗੱਭਣ ਨੇ ਤੇ ਵੈੜ ਵੀ ਆਪਣੇ ਕੋਲ ਗੱਭਣ ਆ।
ਆ ਹੂੰ ਠੀਕ ਆ।
ਤੇ ਮੁੱਲ ਕਰਾਂਗੇ ਅੱਜ ਲੈਣ ਦੇਣ ਵਾਲੇ ਨਿੱਕੇ ਨਿੱਕੇ।
ਆ
ਵੀਹ ਹਜ਼ਾਰ ਰੁਪਈਆ ਮੈਂ ਇਹਦਾ ਬਾਜ਼ਾਰ ਜਿਹੜਾ ਡਾਊਨ ਹੋ ਗਿਆ ਹੈ ਬਾਹਰ ਦੇ ਹਿਸਾਬ ਨਾਲ।
ਆ ਆ
ਚਲੋ ਕੋਈ ਵਪਾਰੀ ਭਰਾ ਤੁਸੀਂ ਨਿੱਤ ਵੀਡੀਓ ਪਾਉਂਦੇ ਜੇ, ਕੋਈ ਗੱਲ ਨਹੀਂ ਕਰਦਾ, ਪਰ ਕਿਸੇ ਵੇਲੇ ਕਰਨੀਆਂ ਵੀ ਪੈਂਦੀਆਂ, ਤੇ ਅੱਜ ਉਸ ਹਿਸਾਬ ਨਾਲ ਚੱਲਾਂਗੇ।
ਹਾਂ ਆ ਲਓ ਵੀ ਠੀਕ ਆ ਜੀ।
ਹਾਂ
ਸੋ ਬਾਕੀ ਦੋਸਤੋ ਐਨੀਮਲ ਹਰੇਕ ਤਰ੍ਹਾਂ ਦਾ ਵੇਖਣ ਦੇ ਵਿੱਚ ਮਿਲੂਗਾ ਤੁਹਾਨੂੰ। ਕਿਸੇ ਭਰਾ ਨੂੰ ਨੀਲੀ ਰਾਵੀ ਦੀ ਮੱਝ ਚਾਹੀਦੀ ਆ, ਇੱਕ ਨੀਲੀ ਅੰਗ ਦੇ ਵਿੱਚ ਆ, ਨੀਲੀ ਰਾਵੀ ਆ ਗਈ ਆ। ਇਧਰ ਇੱਕ ਮੋਹਰਾ ਬਰੀਡ ਦੇ ਵਿੱਚ ਲਾ ਲਿਓ ਤੇ ਪੂਰੀ ਵੱਡੀ।
ਸੰਧੂ ਸਾਹਿਬ, ਜੇ ਹਿਸਾਬ ਨਾਲ ਆਪਾਂ ਮਾਲ ਜੇ ਹਿਸਾਬ ਨਾਲ ਆਪਾਂ ਮਾਲ ਖਰੀਦਦੇ ਹਾਂ ਉਸ ਹਿਸਾਬ ਨਾਲ ਵੇਚਣਾ। ਜੇ ਮਹਿੰਗੀਆਂ ਆਈਆਂ ਮਹਿੰਗੀਆਂ ਵੇਚਣੀਆਂ, ਜੇ ਉਸ ਹਿਸਾਬ ਨਾਲ ਬਾਜ਼ਾਰ ਡਾਊਨ ਹੈ ਉਸ ਹਿਸਾਬ ਨਾਲ ਵੇਚਾਂਗੇ।
ਬਸ ਬਿਲਕੁਲ ਬਿਲਕੁਲ।
ਹਾਂ, ਕਈ ਬੰਦੇ ਬਾਹਰੋਂ ਵੀ ਉਸ ਤਰੀਕੇ ਨਾਲ ਮਾਲ ਖਰੀਦਣ ਦੇ ਤੇ ਮੁੱਲ ਅਜੇ ਵੀ ਉਸ ਹਿਸਾਬ ਨਾਲ ਪਾਈ ਜਾਂਦੇ ਆ।
ਹੂੰ
ਗੱਲ ਕਰੋ ਲੈਣ ਦੇਣ ਵਾਲੀ, ਮੇਲਾ ਘੜੀ ਪਲ ਦਾ।
ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਠੀਕ ਹੈ ਜੀ। ਉਹ ਆਂਦੇ ਨਾ ਜਿਵੇਂ ਏਸੀ ਦੇ ਵਿੱਚ ਬਹਿ ਕੇ ਤੇ ਬਾਹਰ ਸਿਆਲ ਨਹੀਂ ਆਉਣਾ, ਜੇ ਗਰਮੀ ਹੈ ਫਿਰ ਏਸੀ ਚੱਲਣਾ।
ਹਾਂ, ਬਸ ਸਿਆਲ ਚ ਲਾ ਕੇ ਮਰਦਾ ਥੋੜਾ।
ਲਓ ਜੀ, ਇਹ ਅੱਜ ਐਨੀਮਲ ਨੇ ਵੀਰ ਗੁਰਲਾਲ ਦੇ ਕੋਲ ਤੇ ਬਾਕੀ ਮਾਲ ਆਉਂਦਾ ਰਹਿੰਦਾ, ਪੂਰੇ ਟੌਪ ਟੌਪ ਦੇ ਪਸ਼ੂ ਆਉਂਦੇ ਆ। ਪੂਰੀ ਤਸੱਲੀ ਨਾਲ ਵੀਡੀਓ ਦਿਖਾਵਾਂਗੇ। ਸਾਰੇ ਭਰਾਵਾਂ ਨੂੰ ਰਿਕਵੈਸਟ ਆ, ਇੱਥੇ ਆਣ ਕੇ ਤਸੱਲੀ ਜ਼ਰੂਰ ਕਰਿਆ ਕਰੋ, ਚਾਹੇ ਕੋਈ ਗੱਭਣ ਪਸ਼ੂ ਆ ਚਾਹੇ ਸੂਇਆ ਸਵਾਇਆ। ਆਨਲਾਈਨ ਸੌਦਾ ਕੋਈ ਕਰਨਾ ਚਾਹੁੰਦਾ, ਜੋ ਗੱਲਬਾਤ ਦੱਸੀ ਜਾਊਗੀ ਉਸ ਬਿਹਾਫ ਤੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਆਓ ਕਰਦੇ ਆ ਪੂਰੀ ਗੱਲਬਾਤ, ਮਿਲਵਾਉਣੇ ਆ ਵੀਰ ਗੁਰਲਾਲ ਦੇ ਨਾਲ ਤੇ ਵੀਡੀਓ ਵੇਖੋ ਮੇਰਾ ਭਰਾ ਐਂਡ ਤੱਕ। ਓਕੇ ਗੁਰਲਾਲ ਵੀਰੇ, ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰਾਂਗੇ। ਤੁਸੀਂ ਜਿੱਦਾਂ ਦੀ ਬੈਕਗ੍ਰਾਉਂਡ ਦੱਸੀ ਆ।
ਸ਼ੁਰੂਆਤ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਜੀ, ਪਹਿਲੇ ਸੂਏ ਪੰਦਰਾਂ ਪਲੱਸ ਦੁੱਧ ਨੇ ਦਿੱਤਾ ਜੀ।
ਠੀਕ ਆ, ਠੀਕ ਹੈ ਵੀਰੇ।
ਹਾਂਜੀ, ਹਰਿਆਣੇ ਜੋ ਆਪਣਾ ਵੀਰ ਸੱਜਣ ਆ, ਉਹ ਜਾ ਕੇ ਖੁਦ ਲਿਆਇਆ ਸੀ ਪਿਛਲੇ ਸਾਲ।
ਹੂੰ ਹੂੰ ਠੀਕ ਹੈ।
ਹਾਂਜੀ
ਲਓ ਜੀ, ਬਾਕੀ ਮੱਝ ਦੀ ਦੋਸਤੋ ਤੁਸੀਂ ਲੇਵੇ ਦੀ ਬਣਤਰ ਚੈੱਕ ਕਰੋ। ਬਿਗ ਅਡਰ ਸਾਈਜ਼ ਤਿਆਰ ਕਰੂਗੀ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਚੌੜਾ ਚੰਗਾਠਾ। ਬਾਕੀ ਪਿੱਠ ਪੁੜੇ ਤੋਂ ਇੱਕ ਨਾਰਮਲੀ ਤੁਹਾਨੂੰ ਪਤਾ ਲੱਗ ਜਾਊਗਾ। ਹਾਈਟ ਕੱਦ ਆਪਾਂ ਵਿੱਚ ਹੀ ਵੀਡੀਓ ਤੇ ਤਸੱਲੀ ਨਾਲ ਦੱਸਾਂਗੇ, ਕਿਉਂਕਿ ਬਾਅਦ ਵਿੱਚ ਕੋਈ ਭੈਣ ਭਰਾ ਵੀਰ ਆਪਣੇ ਇੱਥੇ ਆਣ ਕੇ ਪਰੇਸ਼ਾਨ ਨਾ ਹੋਵੇ।
ਸੰਧੂ ਸਾਹਿਬ, ਇਹਨੇ ਟ੍ਰਾਂਜੈਕਸ਼ਨ ਖਾਧੀ ਜੀ।
ਵੀ ਇਹਨੂੰ ਕਹਿੰਦੇ ਵੀ ਟ੍ਰਾਂਜੈਕਸ਼ਨ ਖਾਧੀ ਆ, ਵੀ ਜਾਂ ਪੀਪਾ ਕਹ ਲਓ ਵੀ ਘਿਓ ਦਾ ਅੰਦਰ ਗਿਆ, ਠੀਕ ਆ ਜੀ।
ਹਾਂ
ਪਲੀ ਪਲੋਸੀ ਮੈਂ ਆ, full height length udder quality ਮੇਰਾ ਭਰਾ ਚੈੱਕ ਕਰੋ। ਇੱਕ ਰੰਗ ਬਿਲਕੁਲ ਬਲੈਕ, ਕੁਝ ਕੁ ਮਗਰ ਜਿਵੇਂ ਪੂਛ ਤੇ ਵਾਲ ਵਾਈਟ ਆ। ਜਿੱਦਾਂ ਮੋਹਰਾ ਬਰੀਡ ਦੇ ਵਿੱਚ ਕੋਈ ਚਾਰ ਤੋਂ ਤਿੰਨ ਚਾਰ ਤੋਂ ਇੰਚ ਵਾਈਟ ਪੂਛ ਜਿਵੇਂ ਆ ਜਾਂਦੀ ਹੈ ਪਾਸ। ਗੁਰਲਾਲ ਵੀਰੇ, ਸਮਾਂ ਕਿੰਨਾ ਕੁ ਇਹਦਾ ਬਾਕੀ ਸੂਣ ਦਾ?
ਸਮਾਂ ਸੰਧੂ ਸਾਹਿਬ ਇਹਦੇ ਚਾਰ ਤੋਂ ਪੰਜ ਦਿਨ ਪਏ ਜੇ।
ਚਾਰ ਤੋਂ ਪੰਜ ਦਿਨ।
ਹਾਂ, ਇਹਦੇ ਸੱਤ ਤਰੀਕ ਨੂੰ ਲਿਖਤੀ ਦਿਨ ਪੂਰੇ ਹੁੰਦੇ ਨੇ, ਇੱਕ ਦੋ ਦਿਨ ਹੋ ਸਕਦਾ ਕਰਮਾਂ ਵਾਲੀ ਉੱਤੇ ਲੈ ਜੇ, ਹੋ ਸਕਦਾ ਪੂਰੇ ਟਾਈਮ ਤੇ ਸੂਵੇ।
ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਚਾਰ ਤੋਂ ਪੰਜ ਕੁ ਦਿਨ ਦਾ ਦੋਸਤੋ ਹਜੇ ਸਮਾਂ ਪੈਂਡਿੰਗ। ਤੇ ਬਾਕੀ ਪਲੀ ਸੰਭੀ ਵਾਲੇ ਪਾਸਿਓਂ ਮੇਰਾ ਭਰਾ ਨੋ ਡਾਊਟ ਕੋਈ ਬਿਲਕੁਲ ਆਪਣਾ ਸੌਦਾ ਕਰ ਲਿਆ ਜੀ। ਪੰਜ ਚਾਰ ਦਿਨ ਜੇਕਰ ਕੱਢ ਗਈ ਸੀਗਾ ਜੀ, ਹਫਤੇ ਦੇ ਅੰਦਰ ਅੰਦਰ ਸਮਾਂ ਲੈ ਗਈ ਤੇ ਬਣੂਗੀ ਬੜੀ ਥੱਲਿਓ।
ਸੰਧੂ ਸਾਹਿਬ, ਇੱਕ ਇੱਕ ਰੰਗ ਕਾਲੀ ਕਰਮਾਂ ਵਾਲੀ ਦੇਖੋ, ਜਵਾਨ ਤੱਕ ਕਾਲੀ ਜੇ, ਪਿਓਰ ਮੋਰਾ ਜਿਹਨੂੰ ਆਂਦੇ, ਇੱਧਰ ਦੇਖੋ।
ਹਾਂ ਠੀਕ ਆ ਜੀ, ਆ ਲੈ, ਹਾਂ ਸਹੀ ਹੈ ਜੀ, ਬਿਲਕੁਲ ਠੀਕ ਆ ਜੀ।
ਹਾਂ, ਐਡੀ ਮੈਂ ਨਹੀਂ ਤੇ ਮੂੰਹ ਫੜਾਉਂਦੀ ਨਹੀਂ ਇਹਨੂੰ, ਜੋ ਮਰਜ਼ੀ ਦੇਈ ਜਾਓ,
ਸੋ ਇਹ ਨਹੀਂ ਹੈਗਾ ਬਿਲਕੁਲ ਕਹੇ ਨਹੀਂ ਆਪਾਂ ਕਹਿ ਸਕਦੇ ਵੀ ਕ੍ਰੋਸ ਜੀ ਆ, ਠੀਕ ਆ ਜੀ, ਵੀ ਜਾਂ ਮੱਥੇ 'ਚ ਫੁੱਲ ਆ ਤੇ ਜਾਂ ਬਾਹਲੀ ਪੂਛ ਅੱਧਿਓਂ ਜ਼ਿਆਦਾ ਚਿੱਟੀ ਆ, ਥੋੜੇ ਜਿਹੇ ਵਾਲ ਮਗਰ ਪੂਛ ਤੇ ਵਾਈਟ ਜ਼ਰੂਰ ਹੈਗੇ ਆ।
ਪਿਓਰ ਮੋਰਾ।
ਬਾਕੀ ਤੁਸੀਂ ਢਾਂਚਾ ਇਸ ਮੈਂਹ ਦਾ ਦੇਖੋ, ਚਗਾਠਾ ਚੈੱਕ ਕਰੋ ਮੇਰਾ ਭਰਾ, ਚੌੜਾ ਹੀ ਪਿੱਠ ਪੁੜਾ, ਫੁੱਲ ਹੀ ਵੱਡੀ ਹਾਈਟ ਲੈਂਥ, ਬਾਕੀ ਵੇਨਸ ਵੂਨਸ ਪਿੰਡੇ ਦੇ ਉੱਤੇ।
ਸੰਧੂ ਸਾਹਿਬ ਇਹ ਮੱਝ ਐਰਕੀ ਹੈਗੀ ਸੱਤਾਂ ਮਹੀਨਿਆਂ ਦੀ ਗੱਭਣ ਤੇ ਅੱਠ ਕਿਲੋ ਦੇ ਥੱਲੇ ਦੁੱਧ ਸੀ ਤੇ ਲੱਖ ਤੋਂ ਪਲੱਸ ਵੀ ਇਹਨੂੰ ਪੈਸੇ ਗੱਭਣ ਦੇ ਲੱਗਦੇ ਰਹੇ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ
ਏਡਾ ਚਗਾਠਾ ਵੇਖੋ ਮੱਝ ਦਾ।
ਮੇਰਾ ਭਰਾ, ਮਗਰਾਟਾ ਮੁਗੂਟਾ ਬਹੁਤ ਵਧੀਆ, ਪੂਰੀ ਪਲੀ ਪਲੀਤੀ ਹੈ ਤੇ ਗੱਜਾਂ ਦੇ ਗਾਜੀ ਵੱਜਦੇ ਆ। ਬੈਕ ਸਾਈਡ ਤੋਂ ਤੁਸੀਂ ਚੈੱਕ ਕਰੋਗੇ ਵੀ ਜਿਹੜੇ ਭਰਾ ਨੇ ਸ਼ੌਂਕੀ ਵੀਰ ਨੇ ਚੀਜ਼ ਖਰੀਦਣੀ ਆ, ਵੀ ਜਿਹਨੂੰ ਲੱਗਦਾ ਵੀ ਪੰਦਰਾਂ ਸੋਲਾਂ ਜਾਂ ਸੋਲਾਂ ਲੀਟਰ ਤੋਂ ਪਲੱਸ ਚੱਲਣ ਵਾਲੀ ਆਪਾਂ ਮੱਝ ਲਈਏ, ਤੇ ਮੇਰਾ ਭਰਾ ਚੰਗੀ ਰਕਮ ਲਾਉਣ ਦਾ ਚਾਹਵਾਨ ਆ, ਸਾਫ ਸੁਥਰੇ ਪਸ਼ੂ ਖਰੀਦਣ ਦਾ ਚਾਹਵਾਨ ਆ, ਤਾਂ ਜ਼ਰੂਰ ਇੱਕ ਵਾਰੀ ਮੇਰਾ ਵੀਰ ਹੱਥ ਪਾ ਸਕਦੇ ਹੋ ਤੁਸੀਂ ਇਸ ਮੈਂਹ ਨੂੰ।
ਸੰਧੂ ਸਾਹਿਬ ਜੇ ਦੋ ਰੱਖਣੀਆਂ ਤੇ ਇਕੱਲੀ ਬੜੀ ਹੈ।
ਆਹ ਦੇਖੋ, ਬਸ ਜੀ ਬਸ। ਸੋ ਹਰੇਕ ਭਰਾ ਨੂੰ ਹੁੰਦਾ ਵੀ ਪਸ਼ੂ ਦਸ ਵੀ ਸਾਂਭਣੇ ਤੇ ਉਹ ਪੰਜ ਸਾਂਭ ਲਈਏ, ਪਰ ਲਈਏ ਕੁਆਲਿਟੀ ਵਾਲੇ, ਠੀਕ ਆ ਜੀ। ਸੋ ਮਾਲ ਨਿਕਲਦਾ ਵਾ, ਕੁਆਲਿਟੀ ਵਾਲਾ ਵੀ ਮਾਲ ਨਿਕਲਦਾ ਵਾ, ਤੇ ਬਾਕੀ ਤੁਸੀਂ ਖਰੀਦਣਾ ਹੁੰਦਾ, ਠੀਕ ਆ ਜੀ, ਆਪਣਾ ਨਿਰਣਾ ਫੈਸਲਾ ਤੁਸੀਂ ਲੈਣਾ ਹੁੰਦਾ।
ਸੰਧੂ ਸਾਹਿਬ ਮੁੱਲ ਲਾਉਣਾ ਪੈਂਦਾ ਮਾਲ ਦਾ, ਮਿਲਣ ਨੂੰ ਸਭ ਕੁਝ ਮਿਲ ਜਾਂਦਾ ਪੈਸੇ ਨਾਲ।
ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ, ਵੇਨਸ ਹਵਾਨੇ ਦੇ ਉੱਪਰ, ਬਾਕੀ ਮੁੱਠੀ ਮੁੱਠੀ ਥਣ, ਗੈਬ ਸਪੇਸ ਵੰਡ ਤੁਹਾਡੇ ਸਾਹਮਣੇ ਆ, ਠੀਕ ਆ।
ਸੰਧੂ ਸਾਹਿਬ ਤਿੰਨੇ ਮੱਝਾਂ ਚਾਰੇ ਪਸ਼ੂ ਆਪਣੇ ਗੱਭਣ ਆ।
ਆ
ਆਪਾਂ ਇੱਕ ਹੀ ਵਾਰੀ ਗੱਲ ਮੁਕਾ ਦਿੰਦੇ ਵੀ ਜੇ ਕੋਈ ਭੈਣ ਭਰਾ ਆਉਂਦਾ ਹੈ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਖੜੇ, ਜੇ ਕੋਈ ਆਨਲਾਈਨ ਮੰਗਾਉਂਦਾ ਭਾਰ ਪਿੱਛੇ ਦੀ ਥਣਾਂ ਦੀ ਤਸੱਲੀ ਹੋਊ ਆਪਣੀ।
ਆ ਹੂੰ ਬਸ ਜੀ ਬਸ।
ਹਾਂਜੀ ਇੱਧਰ ਦੇਖੋ ਸੰਧੂ ਸਾਹਿਬ, ਅਜੇ ਗਿੱਠ ਗਿੱਠ ਕਰਮ ਵਾਲੀ ਬਾਹਰ ਆਉਣੀ ਜੇ, ਕਰੋ ਵਿਰਲ ਜੇਕਾ।
ਲਓ ਵੀ ਠੀਕ ਆ ਜੀ, ਫਾਈਨਲੀ ਇੱਕੋ ਗੱਲ, ਆਹ ਦੇਖੋ ਜੀ, ਠੀਕ ਆ ਜੀ। ਸੋ ਸਟਾਰਟਿੰਗ ਬਾਕੀ ਚਲੋ ਸਾਰੇ ਪਸ਼ੂ ਪਾਲਕ ਭਰਾ ਨੇ ਜਿਹੜੇ ਕੋਈ ਮਾਲ ਦੇ ਵਿੱਚ ਰਹਿੰਦੇ ਆ, ਚਾਰ ਜਿਨ੍ਹਾਂ ਨੇ ਪਸ਼ੂ ਰੱਖੇ ਉਹਨਾਂ ਨੂੰ ਪਤਾ ਹੀ ਆ ਵੀ ਕਿਹੜੇ ਕਰਤੂਤ ਦੀ ਮਾਲਕਣ ਆ, ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ।
ਸੰਧੂ ਸਾਹਿਬ ਇਹਨੇ ਸੂਣ ਨੂੰ ਇਹਨੇ ਦੇ ਲੇਵਾ ਟੱਚ ਕਰਨਾ ਜੀ।
ਆਹ ਆਹ ਦੇਖੋ, ਅੱਗੋਂ ਧੁੰਨ ਤੋਂ ਹੀ ਸਟਾਰਟਿੰਗ ਆ, ਬਾਕੀ ਤੁਸੀਂ ਵੇਖ ਸਕਦੇ ਜੇ ਲਾਹੇ ਬਣਾਏ ਪਈ ਆ, ਧੁੰਨ ਤੋਂ ਹੀ ਸਟਾਰਟਿੰਗ ਆ, ਬੈਕ ਸਾਈਡ ਤੂੰ ਤੱਕ ਜਿਹੜਾ ਦੋਸਤੋ ਲੇਵਾ ਬਣਾਈ ਜਾਂਦੀ ਆ।
ਚੱਲ ਕਰਮ ਵਾਲੀਏ। ਸੰਧੂ ਸਾਹਿਬ ਐ ਹੱਥ ਮਾਰ ਕੇ ਐ ਹੱਥ ਮਾਰ ਕੇ ਸਾਰੇ ਆ ਦਿੰਦੇ, ਮੋਢੇ ਤੇ ਆਉਂਦੀ ਆ, ਇੱਥੇ ਆਉਂਦੀ ਆ, ਇਹਦੇ ਨਾਲ ਜਿਸ ਤਰ੍ਹਾਂ ਮਰਜ਼ੀ ਮੋਢੇ ਮਿਣੀ ਜਾਓ ਆਣ ਕੇ।
ਆਹ ਦੇਖੋ, ਬਹੁਤ ਪਿਆਰੀ ਵੱਡੀ ਮੱਝ ਆ। ਹਾਂ ਲੈ ਵੀ ਇੱਥੇ ਬੰਦਾ ਵੀ ਛੇ ਫੁੱਟ ਦਾ ਖੜਾ ਜੇ, ਤੇ ਕਈ ਵਾਰ ਕਾ ਕਈ ਵਾਰ ਪੰਜ ਫੁੱਟ ਸੱਤ ਇੰਚ ਵਾਲੇ ਵੀ ਕਹਿ ਦਿੰਦੇ ਵੀ ਅਸੀਂ ਵੇਖੋ ਸੰਧੂ ਸਾਹਿਬ ਜੀ ਛੇ ਫੁੱਟ ਦੇ ਆ।
ਛੇ ਫੁੱਟ ਦੇ ਛੇ ਫੁੱਟ ਇੱਕ ਇੰਚ ਮੇਰਾ ਕੱਦ ਜੇ, ਤੇ ਅੱਗੋਂ ਹਿਸਾਬ ਲਾ ਲਓ ਕਿੱਥੇ ਆਉਣ ਡਈ ਹੈ। ਮੇਰੇ ਮੋਢੇ ਤੇ ਆਉਂਦੀ ਆ, ਮੇਰੇ ਮੋਢੇ ਤੇ ਆਉਂਦੀ ਆ।
ਲੈ ਵੀ ਗੁਰਲਾਲ ਦਾ ਮੁੱਲ ਦੱਸ, ਚਲੋ ਜ਼ਿਆਦਾ ਸਮਾਂ ਆਪਾਂ ਨਾ ਲਗਾਈਏ, ਮੁੱਲ ਦੱਸ ਇਹਦਾ।
ਹਾਂ ਹਾਂਜੀ ਮੁੱਲ ਸੰਧੂ ਸਾਹਿਬ ਮੈਂ ਤੁਹਾਨੂੰ ਦੱਸਿਆ ਵੀ ਬਾਜ਼ਾਰ ਦਾ ਫਰਕ ਬਾਹਰ ਪਿਆ ਏ ਤੇ ਆਪਾਂ ਵੀ ਘਰੋਂ ਪਾਉਣਾ ਏ।
ਹਾਂ ਬਿਲਕੁਲ ਬਿਲਕੁਲ, ਪਾਈਏ ਪਾਈਏ ਕਿ
ਇਹਦੇ ਨਾਲ ਦੀਆਂ ਆਪਾਂ ਇੱਕ ਪੈਂਹਠ ਦੀਆਂ, ਇੱਕ ਸੱਤਰ ਦੀਆਂ ਤੁਹਾਡੇ ਚੈਨਲਾਂ ਤੇ ਵੇਚਦੇ ਰਹੇ ਆ ਤੇ ਬਾਹਰੋਂ ਖਰੀਦਦੇ ਵੀ ਰਹੇ ਆ।
ਆ
ਅੱਜ ਮੁੱਲ ਨਹੀਂ ਕਰਨੇ, ਲੈਣ ਦੇਣ ਕਰਨਾ।
ਲੈਣ ਦੇਣ ਹੀ ਕਰਨਾ ਰਾਹ।
ਜੇ ਕਿਸੇ ਭੈਣ ਭਰਾ ਨੇ ਡਿਮਾਂਡ ਵਾਲੇ ਬੰਨੇ ਪੈਣਾ, ਡੇਢ ਲੱਖ, ਇੱਕ ਪੰਤਾਲੀ, ਇੱਕ ਲੱਖ ਬਤਾਲੀ ਹਜ਼ਾਰ ਦੀ ਝੋਟੀ ਆਪਾਂ ਦੇ ਦਾਂਗੇ।
ਆ ਆ ਆ ਇੱਕ ਬਤਾਲੀ ਦੀ।
ਯੈਸ ਨੋ ਜੀ।
ਲਓ ਵੀ ਇੱਕ ਲੱਖ ਬਤਾਲੀ ਹਜ਼ਾਰ ਦੀ ਗੁਰਲਾਲ ਦਾ ਵੀ ਦੇ ਦੇਵਾਂਗੇ ਆਪਾਂ। ਬਾਕੀ ਭਰਾ ਮੇਰੇ ਉਹ ਚੀਜ਼ ਕੁਆਲਿਟੀ ਦਾ ਹੀ ਮੁੱਲ ਮੰਗਿਆ ਜਾਂਦਾ, ਫੇਸ ਕੁਆਲਿਟੀ, ਆਰਡਰ ਕੁਆਲਿਟੀ।
ਡੇਢ ਲੱਖ ਦੀ ਸੰਧੂ ਸਾਹਿਬ ਪਰ ਪਹਿਲੇ ਸੂਏ ਨੇ ਵੀਰ ਨੇ ਲਿਆਂਦੀ ਸੀ ਉਧਰੋਂ, ਤੇ ਦਸ ਹਜ਼ਾਰ ਰੁਪਈਆ ਅੱਠ ਗੱਡੀ ਦਾ ਖਰਚਾ ਦਿੱਤਾ, ਇੱਕ ਸੱਠ ਪੈਂਹਠ ਚ ਉਹਨੂੰ ਘਰ ਆ ਕੇ ਪਈ ਸੀ।
ਹਾਂ ਹੂੰ ਹੂੰ ਠੀਕ।
ਹਾਂ, ਤੇ ਇੱਕ ਬਤਾਲੀ ਦੀ ਹੁਣ ਆਪਾਂ ਜੈਸ ਨੋ ਝੋਟੀ ਦੇ ਦਾਂਗੇ।
ਲਓ ਵੀ ਭਰਾਵੋ ਚੱਕੋ, ਠੀਕ ਆ ਜੀ। ਸੋ ਪਸੰਦ ਆਊਗੀ, ਬਹੁਤ ਸੋਹਣੇ ਅਰਲੀਆਂ ਵਰਗੇ ਥਣ ਆ, ਬਾਕੀ ਨੋਕ ਵਾਲਾ ਥਣ ਲੱਗਾ ਕਰਮ ਵਾਲੀ ਦਾ।
ਜੇ ਕਿਸੇ ਮੰਜਾ ਡਾਉਣਾ ਆ ਦਿੰਦੇ, ਮੰਜਾ ਡਾਹੀਂਦਾ ਉਹ ਵੀ ਡਾਹੀਂਦਾ ਜੇ, ਜੇ ਕਿਸੇ ਮਗਰਾਠਾ ਜੇ ਕਰਨਾ ਤੇ ਉਹ ਵੀ ਇੱਧਰ ਦੇਖੋ,
ਆ ਡਹਿੰਦਾ ਡਹਿੰਦਾ। ਹੂੰ ਬਹੁਤ ਵਧੀਆ,
ਦੋ ਫੁੱਟ ਦੋ ਢਾਈ ਫੁੱਟ ਤੇ ਬਾਂਹ ਹੁੰਦੀ ਆ ਲੰਮੀ, ਇਹ ਦੇਖੋ।
ਬਿਲਕੁਲ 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 ਸਹੀ ਹੋ ਗਿਆ।
ਹਾਂ,
ਗੁਰਲਾਲ ਸੈਕਿੰਡ ਨੰਬਰ ਤੇ ਇਹ ਕਰਮ ਵਾਲੀ ਆਪਣੇ ਕੋਲ ਇੱਕ ਨੀਲੀ ਰਾਵੀ ਦੀ ਮੈਂ ਆ ਗਈ, ਠੀਕ ਹੈ ਜੀ।
ਇਹ ਸੰਧੂ ਸਾਹਿਬ ਆਪਣੇ ਏਰੀਏ ਦਾ ਹੀ ਰਾਜੇ।
ਇਹ ਆ ਗਈ ਬਾਰਡਰ ਬੈਲਟ ਆਪਣੀ।
ਹਾਂਜੀ, ਇਹਨੇ ਦੂਜੇ ਸੂਏ ਸੰਧੂ ਸਾਹਿਬ ਸੁਣਾ ਜੇ।
ਬਾਕੀ ਵੇਨ ਪਿੰਡ ਦੇ ਉੱਪਰ ਵੇਖੋ ਕਰਮ ਵਾਲੀ ਦੇ, ਠੀਕ ਹੈ ਜੀ, ਕਿਵੇਂ ਜਗਨ ਡਈਆਂ ਨੇ ਵੇਨ, ਚਿੱਟੀ ਸਫੇਦ ਫੇਸ ਕੁਆਲਿਟੀ ਦੇ ਵਿੱਚ ਆ। ਬਾਕੀ ਤੁਸੀਂ ਵੇਖੋ ਮਾਰਕਿੰਗ ਮੇਰਾ ਭਰਾ ਚੈੱਕ ਕਰੋ, ਅੱਖ ਬਿੱਲੀ ਮਣਕੀ ਕੋਲੇ ਬਿਲਕੁਲ ਸਾਈਡਾਂ ਲਾਲ, ਜ਼ਬਾਨ ਗੁਲਾਬੀ ਕਿਉਂ ਨੀਲੀ ਰਾਵੀ ਹੋਈ, ਬਿਲਕੁਲ ਜਿਹੜੀ ਪਿੰਕ ਜ਼ਬਾਨ ਹੋਣੀ ਲਾਜ਼ਮੀ ਆ, ਠੀਕ ਆ ਜੀ।
ਇਹਦੀ ਇਹਦੀ ਜ਼ਬਾਨ ਗੁਲਾਬੀ ਜੇ। ਹਾਂ,
ਸਿੰਗ ਕੁਆਲਿਟੀ ਵਾਲਾ ਲੱਗਾ ਕਰਮ ਵਾਲੀ ਨੂੰ, ਛੋਟਾ ਸਿੰਗ ਆ, ਚੱਡੇ ਦੇ ਨਿਸ਼ਾਨ ਮਗਰਲੇ ਖੁਰ ਤੋਂ ਪਏ ਨਜ਼ਰ ਆਉਣਗੇ ਤੁਹਾਨੂੰ, ਪੂਛ ਬਿਲਕੁਲ ਤੂ ਤੱਕ ਜਿਹੜੀ ਦੋਸਤੋ ਵਾਈਟ। ਇਹ ਗੁਰਲਾਲ ਸੂਬਿਆਂ ਦੇ ਵਿੱਚ ਕਿੰਨਵਾਂ?
ਸੂਆ ਸੰਧੂ ਸਾਹਿਬ ਦੂਜਾ, ਪਹਿਲੇ ਸੂਏ ਨੇ ਬਾਰਾਂ ਕਿਲੋ ਦੁੱਧ ਦਿੱਤਾ ਜੀ, ਹੁਣ ਦੂਜੇ ਸੂਏ ਸੂਣੀ ਜੇ।
ਦੂਜਾ ਸੂਆ, ਪਹਿਲੇ ਸੂਏ ਬਾਰਾਂ ਕਿਲੋ, ਠੀਕ ਆ ਜੀ।
ਇੱਧਰ ਦੇਖੋ ਚਮੜੀ ਚੱਕੋ। ਹਾਂਜੀ, ਇੱਧਰ ਦੇਖੋ, ਜਿੱਥੋਂ ਮਰਜ਼ੀ ਚੁੰਡੀਆਂ ਭਰੀ ਜਾਓ, ਕਾਗਜ਼ ਵਰਗੀ ਚਮੜੀ ਜੇ।
ਹੂੰ ਲਓ ਜੀ ਪਿੰਡਾ ਕਰੋ, ਬਿਲਕੁਲ ਪਤਲੇ ਪਿੰਡੇ ਦੀ ਆ, ਪਤਲੀ ਚਮੜੀ ਆ, ਜਿੱਥੋਂ ਮਰਜ਼ੀ ਪੁੱਠੇ ਤੋਂ ਭਰ ਲਿਓ, ਢੂਈ ਤੋਂ ਭਰ ਲਿਓ, ਠੀਕ ਆ ਜੀ, ਅੱਗੋਂ ਗਰਦਨ ਤੋਂ ਭਰ ਲਿਓ।
ਹਾਂ, ਇੱਧਰ ਦੇਖੋ ਜਿੱਥੋਂ ਮਰਜ਼ੀ। ਦਸ ਤਰੀਕ ਨੂੰ ਸੰਧੂ ਸਾਹਿਬ ਦੇ ਦਿਨ ਪੂਰੇ ਹੁੰਦੇ ਆ, ਅਜੇ ਜਾਣੀ ਇਹਦੇ ਛੇ ਸੱਤ ਦਿਨ ਪਏ ਆ।
ਆ ਲਓ ਜੀ, ਠੀਕ ਆ ਜੀ। ਸੋ ਦਸ ਜੁਲਾਈ ਨੂੰ ਹੈ।
ਹਾਂਜੀ
ਹੂੰ ਸੋ ਅੱਜ ਕਿਸਾਨ ਵੀਰੋ ਤਰੀਕ ਤਿੰਨ ਤੇ ਦਸ ਨੂੰ ਦਿਨ ਪੂਰੇ ਆ ਤੇ ਇੱਕ ਹਫਤਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਸੋ ਮੈਂ ਚੰਗੀ ਆ, ਨੀਲੀ ਰਾਵੀ ਨੂੰ ਪਿਆਰ ਜਿਹੜੇ ਭਰਾ ਕਰਦੇ ਆ, ਨੀਲੀ ਰਾਵੀ ਦਾ ਤੋਹਫਾ ਲੱਭ ਰਹੇ ਹੋ ਤੁਸੀਂ, ਅੱਗੇ ਨਸਲ ਬਰੀਡ ਤੇ ਕੰਮ ਕਰਨਾ ਕਿਸੇ ਵੀਰ ਨੇ ਤੇ ਚੰਗੀ ਮਾਰਕਿੰਗ ਪਾ ਦਈਏ।
ਸੰਧੂ ਸਾਹਿਬ ਇਹ ਕਰਮਾਂ ਵਾਲੀ ਐ ਜਾਂਦੀ ਜਾਂ ਰੰਗ ਕੀਤਾ ਹੁੰਦਾ ਤੇ।
ਹਾਂ
ਹਾਂ, ਅੱਖ ਵੇਖੋ,
ਸੋ ਅੱਖ ਵੇਖ ਵੇਖ ਸਕਦੇ ਹੋ ਤੁਸੀਂ, ਬਿਲਕੁਲ ਸਾਈਡਾਂ ਜਿਹੜੀਆਂ ਬਿਲਕੁਲ ਸੁਰਖ, ਪਿੰਕ, ਲਾਲ ਕਹਿ ਲਓ, ਠੀਕ ਆ ਜੀ, ਗੁਲਾਬੀ ਬਿਲਕੁਲ ਜਿਹੜੇ ਕੋਲੇ ਆ, ਠੀਕ ਆ।
ਇੱਧਰ ਦੇਖੋ ਸੰਧੂ ਸਾਹਿਬ, ਫਿਰ ਨਾੜਾਂ ਪਿੰਡੇ ਦੇ
ਆਹ ਦੇਖੋ ਜੀ,
ਜਿਵੇਂ ਫੁਲਕਾਰੀ ਕੱਢੀ ਹੁੰਦੀ ਹੈ।
ਆਹ ਦੇਖੋ ਮੇਰਾ ਭਰਾ, ਠੀਕ ਆ ਜੀ। ਬਾਕੀ ਵੇਨਸ ਵੂਨਸ ਵੇਖੋ ਤੁਸੀਂ, ਐ ਵਿਛੀ ਪਈ ਆ। ਤੇ ਇਧਰੋਂ ਇੱਕ ਮਿੰਟ ਗੁਰਲਾਲ ਵੀਰੇ, ਆਹ ਦਿਖਾ ਦਿਓ, ਆ ਬਹਿਣੀ ਵਾਲੇ ਪਾਸੇ ਦੋਸਤੋ ਦਿਖਾ ਰਿਹਾ।
ਹਾਂ
ਬਾਕੀ ਮਿਲਕ ਨਾੜ ਜਿੰਨੀ ਸਾਰੇ ਭਰਾ ਜਿਹੜੇ ਪਸ਼ੂ ਪਾਲਕ ਨੇ ਜਾਂ ਬਰੀਡਰ ਵੀਰ ਆ, ਜਿੰਨੀ ਵਾਲ ਖਾਂਦੀ ਆ, ਜਿੰਨੀ ਬਿਲਕੁਲ ਵਲ ਵਲਿੰਗ ਵਾਲੀ ਆ, ਠੀਕ ਆ ਜੀ, ਓਨੀ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ। ਚੱਡੇ ਦੇ ਨਿਸ਼ਾਨ ਡੱਬ ਦੋਵੇਂ ਪਾਸੇ ਆ, ਥਣ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ, ਆ ਬਹਿਣੀ ਵਾਲੇ ਪਾਸਿਓਂ ਆ। ਤੇ ਮਾਰਕਿੰਗ ਤੁਸੀਂ ਵੇਖੋਗੇ ਮਗਰਲੀਆਂ ਜਿਹੜੀਆਂ ਬਿਲਕੁਲ ਖੁਰ ਨੇ, ਠੀਕ ਆ ਜੀ, ਇਹ ਮਗਰਲੇ ਖੁਰ ਜਵਾਬ ਅਗਲੇ ਪੈਰਾਂ ਤੇ ਵੀ ਮਾੜਾ ਮੋੜ ਜਾ ਕਿਤੇ ਤੁਹਾਨੂੰ ਲਿਟਲ ਬਿਟ ਕੋਈ ਜਵਾਬ ਮਿਲ ਜਾਊਗਾ, ਠੀਕ ਆ।
ਸੰਧੂ ਸਾਹਿਬ ਇਹਨੂੰ ਜਿਹੋ ਜਿਹਾ ਕੋਈ ਸੀਮਨ ਭਰਾਊ ਉਹੋ ਜਿਹਾ ਬੱਚਾ ਕਰਮਾਂ ਵਾਲੀ ਪਾ ਦੂਗੀ, ਪਿਓਰ ਨੀਲੀ ਰਾਵੀ ਦਾ ਜਿਤਨਾ ਦਾ ਕਹਿਣਾ ਚਾਹੀਦਾ।
ਆਹ ਬਹੁਤ ਖੂਬਸੂਰਤ ਆ, ਆਹ ਦੇਖੋ।
ਹਾਂ, ਇਹ ਲੇਵਾ ਜਿੰਨਾ ਭਰਨਾ ਨੇ, ਲੇਵੇ ਦੇ ਵੇਖੋ ਦੋ ਮਨੀ ਡੱਬ ਜੀ।
ਸੋ ਝੋਲਾ ਝਾਲਾ ਥੱਲੇ ਚੰਗਾ, ਖਲਾਰ ਖਲੂਰ ਬਹੁਤ ਜ਼ਿਆਦਾ, ਦੋ ਪਾਸੇ ਡੱਬ, ਠੀਕ ਆ ਜੀ। ਤੇ ਦੇਖੋ ਪੈਂਦੀ ਫੱਬ ਫੱਬ।
ਨਾੜਾਂ ਦਾ ਸੰਧੂ ਸਾਹਿਬ ਬਿਜਲੀ ਘਰੇ ਬਣਿਆ ਪਿਆ ਉੱਤੇ ਵੇਖੋ ਤੇ।
ਹਾਂ, ਸੋ ਪਿੰਡਾਂ ਚੋਂ ਪਤਲਾ ਫਿਰ ਗੁਰਲਾਲ, ਇਹੋ ਤਾਂ ਨਿਸ਼ਾਨੀਆਂ ਨੇ ਦੁੱਧ ਵਾਲੇ ਪਸ਼ੂ ਦੀਆਂ।
ਹਾਂ, ਇਧਰ ਦੇਖੋ ਜਿੱਥੋਂ ਮਰਜੀ ਅਜੇ ਆ ਤੇਲ ਲੱਗਾ ਜੇ ਪਿੰਡੇ ਦੇ, ਦੇਖੋ ਜਿੱਥੋਂ ਮਰਜੀ ਰੁੱਗ ਭਰੀ ਜਾਓ ਲੈ।
ਆਹ ਦੇਖੋ ਜੀ, ਹਾਂ ਲੈ ਵੀ ਗੁਰਲਾਲ ਚੰਗੀ ਆ, ਮੈਂ ਬਿਊਟੀ ਦੇ ਵਿੱਚ ਵੀ ਲਾਵੇ ਕੋਈ, ਬਾਕੀ ਚਲੋ ਦੁੱਧ ਵਾਲੇ ਪਾਸਿਓਂ ਕਰਮ ਵਾਲੀਆਂ ਨੂੰ ਖਾਸੀਅਤ ਲੱਗੀ ਹੁੰਦੀ ਆ।
ਹਾਂਜੀ
ਤੇ ਸਿੰਗ ਵੀ ਜਿਹੜੇ ਦੋਸਤੋ ਵਿੱਚ ਲਿਟਲ ਬਿਟ ਜਿਹੜੇ ਥੋੜੇ ਬਹੁਤੇ ਦੇਖੋਗੇ ਤੁਸੀਂ ਵਾਈਟ ਸਿੰਗ ਆ ਗਏ ਆ।
ਸੰਧੂ ਸਾਹਿਬ, ਨੀਲੀ ਦਾ ਵੀ ਕਿਸੇ ਵਿਰਲੀ ਨੂੰ ਮੈਂ ਨੂੰ ਐਡਾ ਸਿੰਗ ਨਿੱਕਾ ਆਉਂਦਾ, ਨਹੀਂ ਤੇ ਆਮ ਤੌਰ ਤੇ ਸਿੰਗ ਖੁੱਲਾ ਹੀ ਹੁੰਦਾ ਨੀਲੀ ਦਾ।
ਹੂੰ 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 ਨਾਲੇ ਫੱਬ ਦਾ ਵੀ ਏਡਾ ਕੀ ਆ, ਇਹ ਤੋਂ ਹੋਰ ਖੁੱਲਾ ਅੱਜ ਤੇ ਫੱਬ ਦਾ ਨਹੀਂ ਤੇ ਏਡਾ ਤਾਂ ਪੂਰਾ ਫੱਬ ਹੋ ਜਾਣਾ।
ਹਾਂਜੀ ਹਾਂ, ਗਲਾਈ ਵਾਲਾ ਸਿੰਗ ਹੈ ਛੋਟਾ ਬਿਲਕੁਲ।
ਆ ਗੁਰਲਾਲ ਵੀਰੇ, ਇਹਦਾ ਮੁੱਲ ਅੱਜ ਦੇ ਲੈ ਕੀ ਕਰਨਾ?
ਮੁੱਲ ਸੰਧੂ ਸਾਹਿਬ ਲੈਣ ਦੇਣ ਵਾਲੇ ਕਰਨੇ ਆ, ਫਾਲਤੂ ਪੈਸੇ ਮੰਗ ਕੇ ਮੁੜ ਕੇ ਦਸ ਪੰਦਰਾਂ ਹਜ਼ਾਰ ਘਟਾਉਣਾ ਉਸ ਚੀਜ਼ ਦਾ ਕੋਈ ਫਾਇਦਾ ਨਹੀਂ।
ਸਹੀ ਹੈ ਬਿਲਕੁਲ।
ਮੁੱਲ ਫਿਕਸ ਪਾਵਾਂਗੇ, ਮਾਲ ਵੇਚਾਂਗੇ।
ਆ
ਮੁੱਲ ਕਰਨ ਨੂੰ ਇਹਦਾ ਕੋਈ ਕਰਾ ਲੇ ਇੱਕ ਪੈਂਤੀ ਚਾਲੀ, ਇੱਕ ਲੱਖ ਪੰਜੀ ਹਜ਼ਾਰ ਦੀ ਜੱਸ ਨੂੰ ਮੱਝ ਦੇ ਦਾਂਗੇ।
ਇੱਕ ਪੰਜੀ ਦੀ ਆਣ ਕੇ ਮੇਰਾ ਵੀਰ ਇੱਥੇ ਤਸੱਲੀ ਕਰ ਲਿਓ।
ਹਾਂਜੀ,
ਇੱਕ ਤੀਜੇ ਨੰਬਰ ਤੇ ਇਧਰ ਨੀਲੀ ਵਿਖਾ ਦਿੰਦੇ ਆ, ਨੀਲੀ ਨੀਲੀ ਝੋਟੀ ਆ ਗਈ ਆ।
ਇਹ ਹੀ ਸੰਧੂ ਸਾਹਿਬ ਦੂਜਾ ਸੂਆ ਸੂਣੀ ਜੇ। ਹਾਂਜੀ,
ਵੇਖੋ ਮੇਰਾ ਭਰਾ, ਜਿਵੇਂ ਬੈਟਰੀ ਰਾਤ ਨੂੰ ਜਗਦੀ ਨਾ, ਅੱਖਾਂ ਉਵੇਂ ਜਗਦੀਆਂ, ਠੀਕ ਆ ਜੀ। ਡੋਰੇ ਪੈਂਦੇ ਆ, ਛੋਟਾ ਸਿੰਗ, ਸਿੰਗ ਬਿਲਕੁਲ ਓਡਾ ਜਿਹੜਾ ਪਹਿਲਾਂ ਨੀਲੀ ਦਾ ਵੀ ਜਿਹੜਾ ਬਿਲਕੁਲ ਸਿੰਗ ਲੱਗਾ ਗੁਲਾਈ ਦੇ ਵਿੱਚ ਪਤਲਾ, ਅੱਖ ਬਿੱਲੀ ਮਣਕੀ ਆ ਨੀਲੀ ਦੇ ਵਿੱਚ, ਇਹ ਪਿਓਰ ਝੋਟੀ, ਮੱਥੇ ਬੱਲ, ਮਗਰਲੇ ਵੇਖੋਗੇ ਤੁਸੀਂ ਪੈਰ ਧੁੱਪੇ ਆ, ਠੀਕ ਆ ਜੀ, ਪੂਛ ਉੱਪਰ ਤੱਕ ਵਾਈਟ।
ਅੱਖਾਂ ਇਹਦੀਆਂ ਵੀ ਉਹੋ ਚੀਜ਼ ਜੀ ਕਰਮ ਵਾਲੀ ਦੀਆਂ।
ਸੋ ਸੂਆ ਇਹ ਵੀ ਗੁਰਲਾਲ ਦੂਜਾ ਹੀ ਹੈ।
ਇਹ ਦੂਜਾ ਸੰਧੂ ਸਾਹਿਬ ਸੂਆ ਸੂਣੀ ਜੇ ਤੇ ਬਾਰਾਂ ਤੇਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੇ, ਯਾਨੀ ਇਹ ਦਸ ਬਾਰਾਂ ਦਿਨ ਲੈ ਜਾਊਗੀ।
ਲਓ ਜੀ, ਇਹ ਘੱਟੋ ਘੱਟ। ਬਾਕੀ ਕਿਸਾਨ ਵੀਰੋ ਬਿਊਟੀ ਦੇ ਵਿੱਚ ਇਹ ਵੀ ਬਹੁਤ ਖੂਬਸੂਰਤ ਆ, ਚੌੜਾ ਪਿੱਠ ਪੁੜਾ ਤੇ ਪਤਲੇ ਪਿੰਡੇ ਦੀ ਆ। ਇਹ ਬਾਰਡਰ ਦੇ ਬੈਲਟ ਹੋਣ ਕਰਕੇ ਦੋਸਤੋ ਇੱਥੋਂ ਮਾਲ ਤਕਰੀਬਨ ਜਦੋਂ ਵੀ ਆਪਾਂ ਪਾਇਆ ਡੱਲ ਤੋਂ ਦੋ ਤਿੰਨ ਦੋ ਤਿੰਨ ਨਗ ਜਿਹੜੇ ਕਿਤੇ ਨਾ ਕਿਤੇ ਤੁਹਾਨੂੰ ਦੇਖਣ ਦੇ ਵਿੱਚ ਮਿਲਦੇ ਰਹੇ ਆ ਹਮੇਸ਼ਾ।
ਹੋਰ
ਹਰੇਕ ਪੂਰ ਦੀ ਗੱਲ ਕਰ ਲਈਏ, ਚਾਹੇ ਕੋਈ ਨੀਲੀ ਦਾ ਹੋਵੇ ਚਾਹੇ ਕੋਈ ਨੀਲੀ ਰਾਵੀ ਦਾ, ਬਿਲਕੁਲ ਹੋਵੇ ਅੰਗ, ਠੀਕ ਆ ਜੀ। ਸੋ ਫੇਸ ਕੁਆਲਿਟੀ ਸੋਹਣੀ ਆ। ਇੱਕ ਬਹਿਣੀ ਵਾਲੀ ਸਾਈਡ ਤੋਂ ਵੇਖੋ, ਹਾਂ ਠੀਕ ਹੈ ਜੀ।
ਸੰਧੂ ਸਾਹਿਬ ਆ ਨੀਰਾ ਜੇ ਸ਼ਹਿਦ ਦਾ ਆਉਂਦਿਆ ਜੇ ਇਹਦੇ ਮਨ ਵਾਲੇ ਰਿਕਾਰਡ ਤੋੜ ਦੂਗੀ ਝੋਟੀ।
ਸੋ ਟਿੱਪਣ ਸ਼ਹਿਦ ਹੀ ਆਉਂਦਾ, ਠੀਕ ਆ ਜੀ, ਟਿੱਪਣ ਹਜੇ ਸ਼ਹਿਦ ਆਉਂਦਾ। ਬਾਕੀ ਵੇਨਸ ਵੂਨਸ ਜਿਹੜੀਆਂ ਤੁਸੀਂ ਚੈੱਕ ਕਰ ਸਕਦੇ ਜੇ, ਪਿੰਡੇ ਦੇ ਉੱਪਰ ਵੀ ਚੈੱਕ ਕਰੋਗੇ ਤੇ ਹਵਾਨੇ ਲੇਵੇ ਤੇ ਵੀ ਚੈੱਕ ਕਰੋ, ਬਹੁਤ ਖੂਬਸੂਰਤ ਲੇਵਾ, ਮੁੱਠੀ ਮੁੱਠੀ ਥਣ। ਗੁਰਲਾਲ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ।
ਸੰਧੂ ਸਾਹਿਬ ਗਰੰਟੀ ਹੋਊ, ਭਾਵੇਂ ਅਗਲਾ ਆਪਦਾ ਸਟਾਮ ਤੇ ਲਿਆ ਕੇ ਲਿਖਾ ਕੇ ਲੈ ਜੇ ਆਪਣੇ ਤੋਂ ਥਣਾਂ ਦੀ ਪਿੱਛੇ ਦੀ।
ਠੀਕ ਆ।
ਹਾਂ, ਕੋਈ ਉਹਦਾ ਆਪਦੀ ਟਿੱਪ ਕੇ ਲੈ ਜੇ, ਨਹੀਂ ਤੇ ਇਸ ਤਰ੍ਹਾਂ ਮੰਗਾਉਂਦਾ ਤੇ ਆਪਣੀ ਤਸੱਲੀ ਹੋਊਗੀ।
ਲਓ ਵੀ ਬਾਕੀ ਆ ਠੀਕ ਆ।
ਹਾਂਜੀ
ਲਓ ਵੀ ਉਹਦੀ ਗਰੰਟੀ ਤਸੱਲੀ ਹੈ ਭਾਰ ਪਿੱਛੇ ਦੀ, ਨੋ ਡਾਊਟ। ਅੱਖਾਂ ਮੀਚ ਕੇ ਮੇਰਾ ਭਰਾ ਸੌਦਾ ਕਰ ਲਿਆ ਜੇ, ਬਲੀਵ ਕਰਿਆ ਜੇ, ਕਿਉਂਕਿ ਕਿਉਂਕਿ ਮਾਲ ਇੱਥੋਂ ਦੂਜੇ ਤੀਜੇ ਚੌਥੇ ਦਿਨ ਜਿਹੜੀ ਆਪਾਂ ਅਪਡੇਟ ਉਹ ਦਿੰਦੇ ਰਹੀਦਾ। ਸੋ ਤਿੱਪਣ ਇੱਕ ਨੰਬਰ ਆ। ਬਹਿਣੀ ਵਾਲਾ ਪਾਸਾ ਮੇਰਾ ਭਰਾ ਇੱਕ ਵਾਰੀ ਚੈੱਕ ਕਰਾ ਦਈਏ ਮੋਟੇ ਤੌਰ ਤੇ। ਆ ਮਾਰੋ ਚੱਲ, ਠੀਕ ਆ ਜੀ। ਆਹ ਦੇਖੋ, ਇਹ ਵੰਡ ਵਿਰਲ, ਇਹ ਸਪੇਸ ਗੈਪ ਤੇ ਮੁੱਠੀ ਮੁੱਠੀ ਥਣ ਲੱਗਾ, ਠੀਕ ਆ ਜੀ। ਸੋ ਬਾਕੀ ਤੁਸੀਂ ਵੇਖ ਸਕਦੇ ਬਿਲਕੁਲ ਪਤਲਾ, ਤਾਂ ਜੋ ਨਾੜਾਂ ਬਿਲਕੁਲ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀਆਂ।
ਸੰਧੂ ਸਾਹਿਬ, ਜੇ ਕੋਈ ਦਸ ਦਿਨ ਸਾਂਭ ਲਊ ਤਾਂ ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਮੁਨਾਫਾ ਲੈ ਲੂ ਵਿੱਚ।
ਓਕੇ ਗੁਰਲਾਲ, ਇਹ ਆਪਾਂ ਅੱਜ ਹੁਣ ਕਿੰਨੇ ਦੀ ਦੇ ਰਹੇ ਵੀਰ?
ਇਹ ਸੰਧੂ ਸਾਹਿਬ ਮੁੱਲ ਨਹੀਂ ਆਪਾਂ ਕਰਨੇ, ਲੈਣ ਦੇਣ ਹੀ ਕਰਨਾ।
ਆ ਲੈਣ ਦੇ ਨਹੀਂ ਦੱਸੋਗੇ।
ਤਿਆਰ ਕਰਕੇ ਭਾਵੇਂ ਇੱਕ ਪੰਦਰਾਂ ਦੀ ਵੇਚ ਲਈਏ, ਭਾਵੇਂ ਵੀਹ ਦੀ ਵੇਚ ਲਈਏ।
ਆ
ਡਿਮਾਂਡ ਆਈ ਦੀ ਇਹਦੀ ਹੈਗੀ ਜੀ ਇੱਕ ਦਸ, ਇੱਕ ਅੱਠ ਦੀ ਦੇ ਦਾਂਗੇ।
ਆ ਇੱਕ ਅੱਠ ਦੇ ਦੋ,
ਹਾਂਜੀ, ਹੋਰ ਕਰ ਦਾਂਗੇ ਮਾਨਤਾਨ।
ਇੱਕੋ ਇੱਕ ਗੱਲ ਕਰੀਏ,
ਦੋ ਸੌ ਰੁਪਏ ਛੋੜ ਕਰਾਂਗੇ ਇੱਕ ਪੰਜ ਦੀ।
ਇੱਕ ਪੰਜ ਚੋਂ।
ਹੂੰ
ਲਓ ਵੀ ਇੱਕ ਪੰਜ ਦੀ ਮਿਲੂਗੀ ਝੋਟੀ, ਦੋ ਸੌ ਰੁਪਇਆ ਛੋਟ ਆ ਇਹਦੇ ਤੋਂ। ਦੋਸਤੋ ਮੇਰੇ ਭਰਾ ਕੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਤੇ ਬਿਲਕੁਲ ਝੋਟੀ ਚੰਗੇ ਬੱਚੇ ਜ਼ਰੂਰ ਪਾਊਗੀ, ਬੜੀ ਲਿਮਟਿਡ ਮਾਰਕਿੰਗ।
ਸੰਧੂ ਸਾਹਿਬ, ਜੇ ਕਿਸੇ ਬਰੀਡ ਬਣਾਉਣੀ ਆ ਉਹ ਵੀ ਵਧੀਆ ਹੈ, ਜੇ ਕਿਸੇ ਨੇ ਜਾ ਕੇ ਚਾਰ ਦਿਨ ਸਾਂਭ ਕੇ ਮੁਨਾਫਾ ਲੈਣਾ ਉਹ ਵੀ ਹੈਗਾ।
ਹਾਂ ਲਓ ਜੀ, ਸੋ ਬਾਕੀ ਪ੍ਰੋਪਰ ਤੁਹਾਨੂੰ ਦਿਖਾਤੀ ਆ ਇੱਕ ਪੰਜ ਚੋਂ ਨਹੀਂ ਚੰਗੀ ਆ।
ਲੰਬਾਈ ਵੇਖੋ ਸੰਧੂ ਸਾਹਿਬ ਗੱਡੀ ਮਾਈ।
ਬਾਕੀ ਸਿੰਗਲ ਹੱਡੀ ਆ, ਜੇ ਨੀਲੀ ਦੀ ਮੈਂ ਕਿਹਾ ਤੇ ਸਿੰਗਲ ਹੱਡੀ ਨਾ ਹੋਵੇ ਤੇ ਉਹ ਵੀ ਗੱਲ ਨਹੀਂ ਫਿਰ ਫੱਬਦੀ, ਠੀਕ ਆ ਜੀ।
ਹਾਂ ਹਾਂਜੀ
ਬਹੁਤ ਪਿਆਰੀ ਆ। ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਗੱਭਣ ਟੁੱਕੀ, ਇਹ ਵੀ ਤਿਆਰੀ ਤੇ ਆ।
ਹਾਂਜੀ
ਵੈਸੇ ਗੁਰਲਾਲ ਹੋਣੀ ਵੈੜ ਤਕਰੀਬਨ ਇੱਕ ਅੱਧਾ ਪੀਸ ਲੈਂਦੇ ਆ ਜ਼ਰੂਰ, ਕੋਈ ਬਾਹਲੀ ਚੰਗੀ ਸਾਫ ਸੁਥਰੀ ਹੋਵੇ ਤੇ।
ਸੰਧੂ ਸਾਹਿਬ ਚੰਗੀ ਲੈਣੀ ਆ, ਇਹ ਨਹੀਂ ਵੀ ਬਾਹਲੀ ਵੱਡੀ ਵੀ ਨਹੀਂ ਲੈਂਦੇ ਆਪਾਂ, ਤੁਹਾਨੂੰ ਪਤਾ ਗਾਂ ਲੈਣੀ ਉਹ ਜਿਹਦਾ ਰੇਟ ਨਾਰਮਲ ਹੋਵੇ।
ਆ ਆ
ਜੇ ਮੰਨ ਲਓ
ਲਓ ਵੀ ਨਾਲ ਦੀ ਨਾਲ ਰੇਟ ਵੀ ਨਾਰਮਲ ਆ ਤੇ ਨਾਲ ਦੀ ਨਾਲ ਕ੍ਰੋਸ ਬਰੀਡ ਆ। ਕੋਈ ਗਰਮੀ ਗੁਰਮੀ ਜਿੰਨੀ ਕੁ ਹੁਣ ਪੈ ਰਹੀ ਆ, ਜਿਵੇਂ ਬਿਲਕੁਲ ਹੁੱਸੜ ਜਿਹਾ ਵੱਜਾ ਜਾਂ ਪੰਤਾਲੀ ਡਿਗਰੀ ਜਾਂ ਬਿਆਲੀ ਡਿਗਰੀ ਟੈਂਪਰੇਚਰ ਆ, ਠੀਕ ਆ ਜੀ, ਫਿਰ ਵੀ ਤੁਸੀਂ ਵੇਖੋਗੇ ਵੀ ਇਹੋ ਜਿਹੀ ਕ੍ਰੋਸ ਬਰੀਡ ਕੋਈ ਮਹਿਸੂਸ ਨਹੀਂ ਕਰਦੀ ਕਿ ਗਰਮੀ।
ਇਹ ਮੱਝਾਂ ਜੀ ਬੱਜੀ ਸੰਧੂ ਸਾਹਿਬ, ਮਾਝੀ ਆ।
ਬਿਲਕੁਲ ਮਾਝੀ ਹੈ ਕਿ ਸੋ ਪਲੀ ਸੰਭੀ ਵੀ ਕਰਮਾਂ ਵਾਲੀ ਪੂਰੀ ਆ, ਉੱਤੋਂ ਵੇਖੋਗੇ ਤੁਸੀਂ ਚਮਕਦਾ ਕੋਈ ਬੜੀ ਆ।
ਹਾਂ ਠੰਡੀ ਠੁੰਡੀ ਵੀ ਅਗਲੇ ਕਰਮ ਵਾਲੀ, ਦੇਖੋ ਲੈ ਜਿੱਥੇ ਮਰਜ਼ੀ ਡਾਕੇ ਇਸ ਤਰ੍ਹਾਂ ਬਹਿ ਜਾਓ।
ਆਹ ਦੇਖੋ ਜੀ, ਕਰੋ ਗੱਲ।
ਥਾਂ ਤੁਹਾਨੂੰ ਫਿਰ ਪੂਰਾ ਮੱਝਾਂ ਵਾਲਾ ਜੀ ਦੇਖੋ,
ਆਹ ਦੇਖੋ,
ਐ ਪੂਰਾ ਵਧੀਆ ਸੀ ਚਵਾਈ ਵਾਲਾ ਥਾਂ ਲੱਗਾ।
ਆ ਲਓ ਜੀ, ਮੁੱਠੀ ਮੁੱਠੀ ਥਾਣਾ।
ਹਾਂ ਇਹ ਦੇਖੋ।
ਹਜੇ ਗੁਰਲਾਲ ਸੁਣਦੀ ਨਹੀਂ ਹੈ ਨਾ ਕੋਈ ਦੋ ਚਾਰ ਪੰਜ ਦਿਨ।
ਹਾਂਜੀ ਸੰਧੂ ਸਾਹਿਬ ਦੋ ਚਾਰ ਦਿਨ ਕੱਢ ਜੂਗੀ।
ਲਓ ਵੀ ਵੈੜਾਂ ਲਈ ਦੋਸਤੋ ਦੋ ਚਾਰ ਦਿਨ ਹੀ ਬੜੇ ਆ, ਜਿੰਨੀ ਕੁ ਹੁਣ ਬਣੀ ਖਲੋਤੀ ਆ, ਦੋ ਚੌਂ ਦਿਨਾਂ ਦੇ ਵਿੱਚ ਕੀ ਤੋਂ ਕੀ ਬਣ ਜਾਣਾ, ਠੀਕ ਆ। ਆਹ ਫੇਸ ਕੁਆਲਿਟੀ ਸੂਬਿਆਂ ਚ ਕਿਵੇਂ ਫਿਰ?
ਸੂਆ ਸੰਧੂ ਸਾਹਿਬ ਤੀਜਾ।
ਤੀਜਾ, ਠੀਕ ਆ।
ਹਾਂਜੀ ਚੱਪਾਂ ਤੁੱਪਾਂ ਦੀ ਐ ਬਿਲਕੁਲ ਪਾ ਜੇ।
ਲਓ ਜੀ ਸੂਆ ਕਿਸਾਨ ਵੀਰ ਜਿਹੜਾ ਓਰੀਜਨਲ ਇਹ ਤੀਜਾ ਕਸੂਨ ਵਾਲੀ ਆ,
ਦੂਜੇ ਸੂਏ ਸੰਧੂ ਸਾਹਿਬ ਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਮਾਲਕਾਂ ਨੇ ਦੱਸਿਆ ਵਿੱਚ ਹੋਇਆ।
ਠੀਕ ਆ। ਬਾਕੀ ਪਲੀ ਪਲੋਸੀ ਪੂਰੀ ਆ। ਲੇਵੇ ਦੀ ਬਣਤਰ ਤੁਸੀਂ ਵੇਖੋਗੇ, ਜੇਕਰ ਦੋ ਤੋਂ ਚਾਰ, ਚਾਰ ਦਿਨ, ਤਿੰਨ ਦਿਨ ਹਜੇ ਕੱਢਦੀ ਦਿਸੀ ਤਾਂ ਢਿੱਲ ਲੇਵੇ ਦੇ ਵਿੱਚ ਕਾਫੀ ਆ, ਲੜਾ ਲੁੜਾ ਤੁਸੀਂ ਵੇਖੋਗੇ ਕਾਫੀ ਆ। ਅੰਦਾਜ਼ਾ ਇੱਥੋਂ ਆਪਾਂ ਨਾਰਮਲ ਲਾ ਸਕਦੇ ਆ ਵੀ ਤਿੰਨ ਤੋਂ ਚਾਰ ਦਿਨ ਹਜੇ ਆਰਾਮ ਨਾਲ ਲੈਂਦੀ ਆ, ਠੀਕ ਆ। ਸੋ ਇਹ ਵਜਨ ਲੋਡ ਆ, ਬਾਕੀ ਇਹ ਰੰਗ ਪ੍ਰਿੰਟ ਆ, ਬਿਲਕੁਲ ਫਾੜੀ ਵਾਲਾ ਚੱਡਾ।
ਸੰਧੂ ਸਾਹਿਬ ਵੇਖੋ ਫਿਰ ਬੰਨ ਵੀ ਕਰਮ ਵਾਲੀ ਜਿੰਨੀ ਡੇ ਪਛਾਣ ਪੱਧਰ ਦੇਖੋ।
ਹਾਂ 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 ਲੈ
ਗੱਬਨ ਦਾ ਭਾਵੇਂ ਪੰਜੀ ਦੱਸ ਦਈਏ ਤੀਹ ਦੱਸ ਦਈਏ, ਪਰ ਜਿੰਨਾ ਦੇ ਦਊਗੀ ਉਹਨਾਂ ਦੱਸਣਾ ਆਪਾਂ।
ਹਾਂ, ਵੜ ਚੰਗੀ ਹੈ ਵੀਰ। ਬਿਲਕੁਲ ਗੁਰਲਾਲ ਕੀ ਮੁੱਲ
ਸੰਧੂ ਸਾਹਿਬ ਪੈਂਹਠ ਪੈਂਹਠ ਹਜ਼ਾਰ ਸੱਤਰ ਸੱਤਰ ਕਰੀ ਜਾਂਦੇ ਲੋਕ ਬਾਹਰ।
ਕਰੀ ਜਾਣ ਦੀਏ ਆਪਾਂ ਜੇ ਆਪਾਂ ਹੈ ਨਹੀਂ ਸੱਠ ਜਿੰਨੀ ਕਰੀਏ ਮਾਨ ਤਾਂ ਪਚਵੰਜਾ ਤੋਂ ਛੋਟਾਂ ਛਾਟਾਂ ਕਰਕੇ ਦਈਏ।
ਸੱਠ ਦੀ ਦੇ ਦਈਏ ਆਪਾਂ, ਆਪਾਂ ਸੱਠ ਦੀ ਦੇ ਦਈਏ। ਹਾਂ ਕਿੰਨੀ ਕਰ ਦਈਏ?
ਤੁਸੀਂ ਦੱਸੋ, ਆਪੇ ਦੱਸੋ।
ਮੈਂ ਨਾ ਤੂੰ ਹੀ ਦੱਸ ਦੇ, ਜੋ ਵੀ ਆਖ ਦੇਗਾ ਦੇ ਦਾਂਗੇ, ਜੋ ਆਖ ਦੇਗਾ ਦੇ ਦਾਂਗੇ।
ਨਹੀਂ ਮੈਂ ਇਹਨਾਂ ਨਾਲ ਬਾਅਦ ਵਿੱਚ ਮੈਨੂੰ ਹੈ
ਲਾਸਟ ਦਾ ਪੀਸ ਆ
ਦੋ ਦੋ ਡਾ ਦਈਏ, ਤਰਵੰਜਾ ਦੀ ਦੇ ਦਈਏ,
ਬਵੰਜਾ ਹਜ਼ਾਰ ਦੀ ਜੱਸ ਨੂੰ ਦੇਣੀ, ਉਹ ਚੋਂ ਛੋੜ ਹੀ ਹੋਣੀ ਏ।
ਬਸ ਠੀਕ ਹੈ। ਲਓ ਜੀ ਬਵੰਜਾ ਹਜ਼ਾਰ ਦੇ ਵਿੱਚੋਂ ਛੋਟ ਹੀ ਹੋਣੀ ਆ। ਬਾਕੀ ਆਲ ਰਾਊਂਡ ਤੋਂ ਆਪਾਂ ਤੁਹਾਨੂੰ ਦਿਖਾਤੀ, ਓਵਰਆਲ ਪੂਰਾ ਸਟਰਕਚਰ ਤੁਸੀਂ ਦੇਖ ਲਿਆ।
ਸੰਧੂ ਸਾਹਿਬ ਜੇ ਮੁੱਲ ਜਾਇਜ਼ ਕਰੀਏ ਨਾ ਤੇ ਆਪਣੇ ਭੈਣ ਭਰਾ ਜਿੰਨੇ ਵੀ ਮੰਨ ਲਓ ਵੀਡੀਓ ਵੇਖਣ ਵਾਲੇ ਸੌਦੇਬਾਜ਼ੀ 'ਚ ਪੈ ਜਾਂਦੇ ਆ।
ਹੂੰ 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 ਹੂੰ
ਗੱਲ ਨੇੜੇ ਇਹ ਕਰੀਦੀ ਆ ਮਾਲ ਵਿਕ ਜਾਂਦਾ ਹੈ।
ਬਾਕੀ ਆ ਵੇਖੋ ਜੀ,
ਇਹ 'ਚ ਸੌਦੇਬਾਜ਼ੀ 'ਚ ਪੈਣ ਵਾਲਾ ਰੇਟ ਨਹੀਂ ਹੁੰਦਾ, ਇਹ ਰੇਟ ਜੇ ਆਪਣੇ ਫਿਕਸ, ਜਿਸ ਤਰ੍ਹਾਂ ਤਸੱਲੀ ਕੋਈ ਮਰਜ਼ੀ ਕਰੇ ਆਣਗੇ।
ਹਾਂ ਲੈ ਵੀ ਜਿੱਦਾਂ ਮਰਜ਼ੀ ਮੇਰਾ ਭਰਾ ਵੀਡੀਓ ਕਾਲ ਤੇ ਤਪਾ ਲਿਆ ਜੀ, ਇੱਥੋਂ ਟਿੱਪ ਲਿਆ ਜੀ, ਠੀਕ ਹੈ ਜੀ।
ਹਾਂ ਆਪਾਂ ਇੱਥੇ ਜੱਪ ਦਿੰਦੇ ਆ ਇਹਦੇ ਦੇਖੋ।
ਆ ਵੇਖੋ ਨਿਆਰਾ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ, ਠੀਕ ਹੈ ਜੀ। ਆ ਚੈੱਕ ਕਰ ਸਕਦੇ ਜੀ, ਬਈ ਮਗਰਲੇ ਥਾਣਾ ਦਾ ਕਰੋ ਚੈੱਕ।
ਠੀਕ ਹੈ ਜੀ।
ਮਲ ਗਏ ਚੈਨ ਹੋ ਗਏ।
ਆਹ ਦੇਖੋ, ਕੋਈ ਨਾ ਕੋਈ ਨਹੀਂ, ਆਹ ਮਗਰਲੇ ਥਾਂ ਦਾ ਵੀ ਕਰਾ ਦਿਓ। ਆਹ ਵੇਖੋ, ਆਹ ਇੱਕ ਬਹਿਣੀ ਵਾਲੇ ਦਾ, ਠੀਕ ਆ ਜੀ।
ਲਓ ਜੀ,
ਇੱਕੋ ਜਿਹਾ ਨਿਆਰਾ, ਕੋਈ ਰੰਗ ਕਲਰ ਦਾ ਇਹਦਾ ਫਰਕ ਨਹੀਂ ਹੈਗਾ, ਠੀਕ ਆ ਜੀ। ਟਿੱਪਣ ਇੱਕੋ ਜੀ ਆ।
ਇਹ ਸੰਧੂ ਸਾਹਿਬ ਗਾਵਾਂ ਦਾ ਨੀਰਾ ਰਲਦਾ ਇਸ ਤਰ੍ਹਾਂ, ਇੱਕੋ ਜਿਹਾ ਆਉਂਦਾ ਚੌਂ ਥਣਾਂ ਦਾ।
ਬਿਲਕੁਲ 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 ਮਰ ਹੈ।
ਹਾਂਜੀ
ਲਓ ਵੀ ਇਹ ਬਵੰਜਾ ਹਜ਼ਾਰ ਦੇ ਵਿੱਚੋਂ ਸ਼ੋਰ ਛੱਪਾ ਹੋ ਜਾਊਗਾ, ਠੀਕ ਆ ਜੀ। ਖੁਸ਼
ਸੰਧੂ ਸਾਹਿਬ ਨੰਬਰ ਹੈਗਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ, ਲਓ ਜੀ, ਇਹ ਮੱਝ ਦੋਸਤੋ ਤੁਹਾਨੂੰ ਦਿਖਾਤੀ ਆ। ਚਲੋ ਅੱਜ ਦੀ ਘੜੀ, ਠੀਕ ਆ ਜੀ, ਜੇਕਰ ਬਾਹਰ ਥੋੜਾ ਜਿਹਾ ਫਰਕ ਪਿਆ ਬਾਜ਼ਾਰ ਦਾ ਤੇ ਗੁਰਲਾਲਾਂ ਦਾ ਵੀ ਇੱਥੇ ਵੀ ਪਿਆ ਹੈ, ਉਹ ਵੱਖਰੀ ਗੱਲ ਨਹੀਂ।
ਸੰਧੂ ਸਾਹਿਬ ਇਹੋ ਜਿਹੀਆਂ ਮੱਝਾਂ ਦੀ ਖਰੀਦ ਇੱਕ ਪਚਵੰਜਾ ਦੀ ਕਰਦੇ ਰਹੇ ਬਾਹਰੋਂ, ਇੱਕ ਪਚਵੰਜਾ ਦੀ ਡੇਢ ਦੀ ਖਰੀਦ ਕਰਕੇ ਇੱਕ ਸੱਠ ਦੀ, ਇੱਕ ਸਤਵੰਜਾ ਅਠਵੰਜਾ ਦਾ ਮਾਲ ਵੇਚਦੇ ਰਹੇ ਆ।
ਹਾਂ, ਵੇਖਦਾ ਰਿਹਾ ਮਾਲ। ਹਾਂ ਹਾਂ, ਵੇਚਦੇ ਰਹੇ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਇਹ ਰੁੱਤ ਨਾਲ ਹੀ ਮੇਵਾ, ਠੀਕ ਆ ਜੀ, ਰੁੱਤ ਦੇ ਹਿਸਾਬ ਨਾਲ ਹੀ ਗੱਲ ਬੰਨੀ ਆ।
ਆਪਣੇ ਅੱਡੇ ਦੇ ਸੰਧੂ ਸਾਹਿਬ ਵੰਡ ਪਾਉਣ ਵਾਲਾ ਕੰਮ ਨਹੀਂ ਹੁੰਦਾ, ਮੁੱਲ ਹੁੰਦਾ ਲੈਣ ਦੇਣ ਵਾਲਾ, ਜਿੰਦੇ ਸੇ ਮਾਲ ਦੇ ਦੇਣਾ।
ਠੀਕ ਆ ਠੀਕ ਆ।
ਹਾਂਜੀ।
ਲੈ ਵੀ ਸੋ ਇਹ ਅੱਜ ਦੋਸਤੋ ਨੀਲੀ ਤੇ ਨੀਲੀ ਰਾਵੀ ਦੀ ਮੱਝ ਦਿਖਾਤੀ ਆ। ਬਾਕੀ ਮੇਰਾ ਭਰਾ ਕਰੋ ਪਸੰਦ, ਜਿਹੜੇ ਵੀਰ ਅੱਗੇ ਖਰੀਦਣਾ ਚਾਹੁੰਦੇ ਆ ਕਰ ਲਓ ਸੰਪਰਕ, ਨੰਬਰ ਸਕਰੀਨ ਤੇ ਚੱਲਣ ਡਏ ਨੇ। ਸੋ ਧੰਨਵਾਦ ਵੀਡੀਓ ਦੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।